ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਦੇ ਇਹਨਾਂ ਨੇ ਸਾਈਡ ਮਾਰੀ ਪਹਿਲਾਂ ਇਹ ਵਜੇ ਗ੍ਰਿੱਲਾ 'ਚ ਗ੍ਰਿੱਲਾ 'ਚ ਵੱਜ ਕੇ ਜਦੋਂ ਥੱਲੇ ਡਿੱਗੇ ਤਾਂ ਉਹਨਾਂ ਦਾ ਟਾਇਰ ਚੜ ਗਿਆ ਉੱਤੇ ਇਹਨਾਂ ਦੇ ਚੈਸਟ ਤੇ ਚੈਸਟ ਪ੍ਰੈਸ ਹੋ ਗਈ ਇਹ ਭੱਜ ਗਏ ਇਹ ਚੌਂਕ 'ਚ ਜਾ ਕੇ ਉੱਥੇ ਇਹਨਾਂ ਨੂੰ ਫੜ ਕੇ ਲਿਆਂਦਾ ਇਹ ਕਾਫੀ ਜਾਣੇ 3-4 ਤੇ ਭੱਜ ਗਏ ਤੇ ਦੋ ਜਾਣੇ ਕਾਬੂ ਆ ਗਏ ਰੈਂਗਲ ਬੱਤੀ ਚੱਲ ਰਿਹਾ ਸਰ ਮੈਂ ਉੱਥੇ ਪਿਆਈ ਵੇਖਦਾ ਤੇ ਸਾਡੇ ਨਾ ਦਿੱਤਾ ਹੀ ਮਤਲਬ ਐਦਾਂ ਉਹ ਬੰਦਾ ਜਾ ਰਿਹਾ ਹੀ ਰਸਤੇ 'ਚ ਕੋਈ ਜਾਮ ਨਹੀਂ ਲੱਗਾ ਤੇ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਤੇ ਗਰਿੱਲਾ 'ਚ ਮਾਰ ਕੇ ਤੇ ਉਹਦੇ ਟਾਇਰ ਹੀ ਫੇਰ ਡਾਹਤਾ ਤੇ ਭਈਆ ਨੇ ਭਜੰਦੀ ਕੋਸ਼ਿਸ਼ ਕੀਤੀ ਆ ਜਿੱਦਾਂ ਮਤਲਬ ਤੇ ਨਾ ਗਾੜੀਆਂ ਰੌਣਕ ਬੱਤੀ ਹੁੰਦੀ ਤੇ ਇਹਨੇ ਭੱਜਣਾ ਸੀ ਹਾਂਜੀ ਭੱਜਣਾ ਨਹੀਂ ਤੇ ਨਾ ਪਰਦੇ ਆ ਜੂੜਦੇ ਤੇ ਪੰਜ ਮੁੰਡੇ ਗਏ ਅਸੀਂ ਗਾੜੀਆਂ ਦੇਖੇ ਬਰੇ ਇੱਕ ਸ਼ੀਸ਼ਾ ਵੀ ਨਹੀਂ ਬੋਲਦੇ ਉੱਥੋਂ ਸ਼ੀਸ਼ਾ ਨਾ ਪੜਿਆ ਤਾਂ ਕੈਨਾਲ ਪਰ ਬੜੀ ਜ਼ੋਰ ਨਾਲ ਲੈਂਦਾ ਇਹਨਾਂ ਨੂੰ ਟਰੱਕ ਵਿੱਚ ਕਹਿੰਦੇ ਅਸੀਂ 4-5 ਜਾਣੇ ਆ ਪਰ ਆਈ ਜਦੋਂ ਮੌਕੇ ਤੇ ਫੜਿਆ ਉਹ ਦੋ ਜਾਣੇ ਹੀ ਸੀ। ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ ਪਰ ਆਹੀ ਮੌਕੇ ਤੇ ਕਹੇ ਤੇ ਦੋ ਜਾਣੇ ਹੀ ਸੀ। ਜੱਗ ਦੇ ਪੈ ਨਸ਼ੇ ਦੇ ਵਿੱਚ ਕਿਉਂਕਿ ਭਈਏ ਕੋਲ ਕੰਤ ਵੀ ਨਹੀਂ ਹੈਗਾ। ਰਾਜਸਥਾਨ ਦਾ ਭਈਆ। ਭਈ ਮੇਰਾ ਨਾਮ ਦੌਲਤ ਸਿੰਘ ਆ ਤੇ ਮੈਂ ਨਾ ਇੱਥੇ ਫਲਾਈ ਵਾਲੀ ਦੁਕਾਨ ਤੇ ਕੰਮ ਕਰਦਾ। ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਡੇ। ਇਹਨਾਂ ਨੇ ਸਾਈਡ ਮਾਰੀ ਪਹਿਲੇ ਇਹ ਬੱਚੇ ਗ੍ਰਿੱਲਾ 'ਚ ਗ੍ਰਿੱਲਾ 'ਚ ਵੱਜ ਕੇ ਜਦੋਂ ਥੱਲੇ ਡਿੱਗੇ ਤਾਂ ਉਹਨਾਂ ਦਾ ਟਾਇਰ ਛੱਡ ਗਿਆ ਉੱਤੇ ਇਹਦੇ ਇਹਨਾਂ ਦੀ ਟੈਸਟ ਤੇ ਟੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ ਇਹ ਚੌਂਕ 'ਤੇ ਜਾ ਕੇ ਉੱਥੇ ਇਹਨਾਂ ਨੂੰ ਫੜ ਕੇ ਲਿਆਂਦਾ ਇਹ ਕਾਫੀ ਜਾਣੇ 3-4 ਤੇ ਭੱਜ ਗਏ ਤੇ 2 ਜਾਣੇ ਕਾਬੂ ਆ ਗਏ ਸ਼ੀਸ਼ੇ ਚਾੜ ਕੇ ਤੇ ਅੰਦਰੋਂ ਕਦੇ ਹੀ ਬੁਆ ਨਹੀਂ ਖੋਲਣਾ ਸ਼ੀਸ਼ਾ ਨਹੀਂ ਖੋਲਦੇ ਸ਼ੀਸ਼ਾ ਨਹੀਂ ਖੋਲਦੇ ਤਾਂ ਉਹਨਾਂ ਨੂੰ ਕੁੱਟ-ਪੁੱਟ ਕੇ ਸ਼ੀਸ਼ਾ-ਸ਼ੂਸ਼ਾ ਤੋੜ-ਤੋੜ ਕੇ ਫੇਰ ਲਿਆਂਦਾ ਇਹਨਾਂ ਨੂੰ ਇੱਥੇ ਇਹ ਤੇ ਭੱਜ ਜਲੇ ਜੇ ਗੱਡੀ ਨਾਲ ਕੇ ਆਉਂਦੀ ਜਾਮ ਨਾ ਲੱਗਦਾ ਲੈ ਪੀਜੇ ਕਰਦੇ ਪਾਸ ਮਤਲਬ ਫੜਿਆ ਗੱਡੀ ਗੱਡੀ ਜਾਮ ਲੱਗ ਗਿਆ ਤਾਂ ਫੜੇਗੇ ਨਹੀਂ ਤੇ ਇਹਨਾਂ ਫੜੇ ਨਹੀਂ ਜਾਣਾ ਫਰਾਦ ਹੋ ਜਾਣਾ ਹੀ ਇਹਨਾਂ ਨੇ ਰਕ ਬੋੜ ਵਿੱਚ ਹੋਇਆ ਇਹਨਾਂ ਨੇ ਆਪਣੇ ਵੱਲੋਂ ਸਿੱਧਾ ਜਾਂਦਾ ਖਾਲੀ ਸੜਕ ਹੀ ਇਹਨਾਂ ਨੇ ਆਪਣੇ ਵੱਲ ਜਾ ਪਤਾ ਨਹੀਂ ਕੀ ਹੋਇਆ ਕੱਟ ਮਾਰਿਆ ਇਹਨਾਂ ਨੇ ਕੱਟ ਮਾਰ ਕੇ ਤਾਂ ਉਹਨਾਂ ਨੂੰ ਥੱਲੇ ਸੁੱਟ ਕੇ ਦੇ ਗਾਂਗੇ ਜਾਂਦੇ ਹੀ ਆਪਣੇ ਰਸਤੇ ਦੋਨ ਸਾਈਡ ਨੂੰ ਮਾ ਸਾਈਡ ਮਾਰੀ ਜੋ ਗ੍ਰਿੱਲਾ ਨਾਲ ਵੱਜ ਕੇ ਉਹ ਸਾਈਡ ਨੂੰ ਡੇਕੇ ਆ ਤੇ ਫਿਰ ਉਹ ਬੈਗ ਬੈਕ ਟਾਇਰ ਉਹਦਾ ਛੱਡ ਕੇ ਉੱਤੇ ਫਿਰ ਸਾਤੀ ਤੇ ਹਾਂਜੀ ਹਾਂਜੀ ਇਹ ਟਾਕੋਲਾ ਪਾਟੇ ਹਾਂ ਨਹੀਂ ਪਾ ਜਾਂਦਾ ਚੌਂਕ ਤੋਂ ਜਾ ਕੇ ਫੜ ਕੇ ਲੈਂਦੇ ਚੌਂਕ ਤੋਂ ਸ਼ਾਇਦ ਲੱਗਦਾ ਹੈ ਨਸ਼ੇ ਦੇ ਨਸ਼ਾ ਕੀਤਾ ਹੋਵੇ ਸ਼ਾਇਦ ਉਹ ਲੱਗਦਾ ਜਿਵੇਂ ਕਿਸੇ ਦਾ ਦੁਰਸ਼ ਕਰਦੇ ਪਾਟੇ ਹਾਂ ਹਾਂ ਜੀ ਹਾਂ ਜੀ ਪਾ ਸਕਦੇ ਪਾ ਸਕਦੇ ਸਰ ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇੱਕ ਐਕਸੀਡੈਂਟ ਹੋਇਆ ਵਾ ਅਸੀਂ ਉਸੇ ਜਿਹੜੇ ਮੌਕੇ ਤੇ ਪਹੁੰਚੇ 2 ਮਿੰਟ ਚ ਤੇ ਵੇਖਿਆ ਆਗੇ ਮੌਕੇ ਤੇ ਆਈ ਵੇਦੀ ਹਸਪੀਟਲ ਆਏ ਆ ਜਿੱਥੇ ਇੱਕ ਬੰਦੇ ਦੀ ਜਾਨ ਧੋ ਗਈ ਸੀ ਉਹਨਾਂ ਜਿੰਨਾਂ ਜਿਹੜੇ ਟਰੱਕ ਚ ਲਾਉਣ ਦੇ ਸੀ ਬੰਦੇ ਉਹਨਾਂ ਨੂੰ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਭਾਜੀ ਜਿਹੜੇ ਸੀ ਇਹਨਾਂ ਨੇ ਪੰਪ પેટ્રોલ ਪੰਪ ਤੋਂ ਤੇਲ ਪਵਾਇਆ ਵਾ ਤੇਲ ਪਾ ਕੇ ਤੇ ਬਾਇਓ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਖੱਢੀ ਆ ਤੇ ਡਵਾਈਡਰ ਦੇ ਵੇਖਿਆ ਨੇ ਵਿਚੇ ਨਾਲ ਡਵਾਈਡਰ ਦੇ ਬਾਅਦ ਜਿਹੜੇ ਬਾਇਓ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਜਿਹੜਾ ਇਥੋਂ ਟਾਇਰ ਲੰਘ ਗਿਆ ਉਹਨਾਂ ਨੇ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ ਹਾਂ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਹਾਂ ਤੇ ਭਾਰੇ ਮੋਕੇ ਤੇ ਫੜ ਕੇ ਤੇ ਆ ਫੜ ਲਿਆ ਆਪਾਂ ਬੰਦੇ ਫੜਦੇ ਦੋ ਜਾਨੇ ਫੜੇ ਬੰਦੇ ਫਿਰ ਨਸ਼ੇ ਦੀ ਹਾਲਤ ਚ ਜੀ ਨਹੀਂ ਨਹੀਂ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਫਿਲਹਾਲ ਤੇ ਕਿਤੋਂ ਦੇ ਆ ਡਰਾਈਵਰ ਏ ਦੱਸਿਆ ਉਹਨਾਂ ਨੇ ਪਤਾ ਕਰੰਡੇ ਆ ਗਰਦਾਸਪੁਰ ਦੇ ਆ ਵੈਸੇ ਕਹਿੰਦੇ ਆ ਤੇ ਬਾਕੀ ਸਾਰੀ ਵੇਖ ਕੇ ਪੁੱਛ ਕਈ ਕੋਸ਼ਿਸ਼ ਕਰੇ ਫਿਰ ਵੀ ਤੁਹਾਨੂੰ ਦੱਸਤਾ ਕੋਈ ਗੱਲ ਹੈਵੀ ਵਹੀਕਲ ਇਤਰੋਂ ਲੰਘ ਨਹੀਂ ਸਕਦੇ ਕੋਈ ਪਰਸਕੁਪ ਹੋ ਸਕਦਾ ਜਾਸਨ ਰੋਕਦਾ ਨਹੀਂ ਆ ਜੀ ਇਤਰੋਂ ਜਦੋਂ ਟਾਈਮ ਦਿੱਤਾ ਵਾ ਤਿੰਨ ਸਮੇਂ ਹੁੰਦੀ ਆ ਡਰਾਈਵਰ ਦਾ ਹੈਵੀ ਵਾਈਕਲ ਲੰਘ ਨਹੀਂ ਸਕਦੇ ਇਸੋਂ ਜੀ ਉਹ ਕਿਤਨਾ ਲੰਘ ਕੇ ਆਏ ਐ ਵੈਸੇ ਵੀ 10 ਵਜੇ ਤੋਂ ਬਾਅਦ ਵਹੇ ਓ ਓ ਸਰ ਤੁਸੀਂ ਜਿੱਦਾਂ ਵੀ ਜੋ ਵੀ ਆ ਉਹ ਸਾਰਾ ਕੁਝ ਰੋਕ ਕੇ ਹੀ ਆ ਇਹਨਾਂ ਦਾ ਕੋਈ ਵੇਰਨੇ ਪੁੱਛਨੇ ਕਿਉਂ ਕਿਦਾਂ ਲੰਗੇ ਆ ਕੀ ਕਰਨੇ ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਨੇ ਆ ਜਿੱਦਾਂ ਜੋ ਵੀ ਹੋਵੇ ਕੋਈ ਲਾਇਸੈਂਸ ਕੋਈ ਹੈਗਾ ਨਾ ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਕੋਈ ਨਹੀਂ ਹਜੇ ਚੈੱਕ ਕਰਨ ਦੇ ਆਪਾਂ ਮੇਰੀ ਮਾਲਕਾਂ ਨਾਲ ਮਾਲਕ ਵੀ ਮਾਲਕ ਵੀ ਇਹਨਾਂ ਦੇ ਉਧਰ ਦੱਸਣਗੇ ਰਾਜਸਥਾਨ ਆਉਂਦੇ ਮੇਰੇ ਖਿਆਲ ਚ ਲਾਇਸੈਂਸ ਤਾਂ ਮੌਕੇ ਤੇ ਹੋਣਾ ਚਾਹੀਦਾ ਕੋਲ ਬੰਦੇ ਸਾਰੇ ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਦੱਸ ਦਿੰਨੇ ਆ ਨਾ ਉਹ ਹਜੇ ਬੰਦੇ ਫੜੇ ਆ ਹਜੇ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਸ ਸਰ ਪੁਲਿਸ ਨੂੰ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜੋ ਵੀ ਕਾਰਵਾਈ ਬੰਦੀ ਕਾਰਵਾਈ ਹੋ ਗਈ ਉਹ ਪੂਰੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ ਸਰ ਜਿਹੜਾ ਜਿਹਨਾਂ ਦਾ ਮੌਤ ਹੋ ਗਈ ਹੈ ਹਾਂਜੀ ਜਿਨ੍ਹਾਂ ਦਾ ਐਕਸੀਡੈਂਟ ਆ ਰਿਹਾ ਜਿਹੜਾ ਡੈਥ ਹੋ ਗਈ ਹੈ ਕੀ ਉਹ ਪੱਤਰਕਾਰ ਹੀ ਹਰਦੀਪ ਸਿੰਘ ਹੀ ਬਹੁਤ ਵਧੀਆ ਬੰਦੇ ਇਹ ਪੱਤਰਕਾਰ ਸਾਹਿਬ ਇਹ ਬੜੀ ਵਾਰੀ ਆਪਾਂ ਵੀ ਵੇਖ ਚੁੱਕੇ ਮਿਲ ਚੁੱਕੇ ਉਹਨਾਂ ਨੂੰ ਬੜੇ ਵਧੀਆ ਇਨਸਾਨ ਹੀ ਹੋ ਜਿਨ੍ਹਾਂ ਦਾ ਡੈਥ ਹੋ ਗਈ ਹਰਦੀਪ ਸਿੰਘ ਹੀ ਪੱਤਰਕਾਰ ਹੀ